ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਦਿਨ ਚੜ੍ਹਿਆ, ਵਿਆਹ ਛੜਿਆ, ਪੈਪ ਫੁੱਟ ਗਿਆ ਆਪਣਾ। ਫੁੱਟਿਆ ਕਿ ਮੋਟਰ ਕੋਲੇ ਆ। ਹੁਣ ਆਹ ਲਿਆਂਦਾ ਬਾਈ, ਇੱਕ ਸਾਈਡ ਸਾਕਟ ਆ, ਇੱਕ ਸਾਈਡ ਆਹ ਏ, ਆਹ ਵਾਲਾ। ਇਹ ਪਾਉਣੀ ਤਾਂ ਬਜਰੀ ਤੀ, ਇਹ ਹੁਣ ਜਦ ਆਪਾਂ ਦੁਕਾਨ ਵਾਲੇ ਕੋਲ ਗਏ, ਉਹ ਕਹਿੰਦਾ ਵੀ ਇਹ ਪਾਓ, ਵੀ ਅੱਜੇ ਚੈੱਕ ਹੋ ਜਾਣਾ, ਨਹੀਂ ਬਜਰੀ ਨੂੰ 2-3 ਦਿਨ ਟੋਆ ਪੱਟ ਕੇ ਰੱਖਣਾ ਪੈਣਾ, ਸੜਕ ਦਾ ਕੰਮ ਆ। ਠੀਕ ਆ, ਤਾਂ ਲੱਗਿਆ ਚੜਾਉਣ ਹੁਣ, ਵੀ ਐਂ ਚੜ੍ਹਨਾ ਇਹ। ਚੜ੍ਹਦਾ ਨਹੀਂ। ਲੈ ਬਾਈ। ਲੈ ਜੀ, ਬੱਲੇ ਬੱਲੇ ਹੋ ਗਈ।
ਨਾ ਹੁਣ ਇਹਦਾ ਕਿਆ ਕਰਨਾ ਕਿੱਥੇ, ਸਮਝ ਨਹੀਂ ਆਉਂਦਾ।
ਬਾਈ, ਇੰਨਾ ਪੈਪ ਪੱਟ ਗਿਆ ਲੰਬਾ।
ਹਾਂ, ਪੱਟ ਗਿਆ, ਠੀਕ ਆ।
ਉਹ ਅਸੀਂ ਕੱਢ ਦੇਣਾ ਵਿੱਚ ਤੇ ਹੁਣ।
ਇਹ ਪਾ ਦੇਣਾ।
ਹੈਂ? ਇਹ ਪਾ ਦੇਣਾ। ਸਾਕਟ ਲਿਆਂਦੀ, ਇੱਕ ਸਾਈਡ ਆਹ ਲਿਆਂਦੀ। ਹੁਣ ਜੇ ਬਜਰੀ ਪਾਉਣੇ ਆ, ਸਾਨੂੰ 2-4 ਦਿਨ ਨੰਗਾ ਰੱਖਣਾ ਪੈਣਾ। ਉਹਨੇ ਕੋਈ ਗਿਰ ਗਿਆ ਵਿੱਚ, ਫੇਰ ਸਿਆਪਾ ਛੱਡੇ ਰਹਿਣਾ।
ਅਜੇ ਤਾਂ ਪਾਉ ਇੱਕੋ ਗਾਹਾਂ ਵੀ ਹੋਇਆ ਸਲਾਬਾ।
ਇੱਕ ਗਾਹਾਂ ਹੋਇਆ ਬਸ ਸਲਾਬਾ।
ਹਾਂ।
ਨਜ਼ਰਾਂ ਲੱਗ ਗਈਆਂ। ਐਵੇਂ ਕਰਦੇ।
ਬਹਿ ਗਿਆ ਬੇੜਾ।
ਚਲੋ ਕੋਈ ਨਹੀਂ, ਇਹਦਾ
ਇਹਦਾ ਦਿੱਕਤ ਤਾਂ ਆਉਂਦੀ ਹੋਣੀ ਪੈ।
ਹਾਂ, ਊਂਚ ਨੀਚ ਹੁੰਦੀ ਓ ਰਹਿੰਦੀ ਹੁੰਦੀ ਆ।
ਹੌਲੀ ਸੈੱਟ ਹੋ ਗਈ। ਇੱਕ ਵਾਰ ਸੈੱਟ ਹੋ ਗਈ, ਚੱਲਣ ਲੱਗੀ, ਫਿਰ ਨਹੀਂ ਖਰਾਬ।
ਥੋੜਾ ਜਿਹਾ ਹੋਰ ਕਰਾਂ।
ਕੰਮ ਕਰ, ਕੰਮ ਕਰ।
ਇਹਨੂੰ ਖੜ ਜਾ, ਬਿੰਦੀਆਂ ਲੋਟ ਕਰਨ ਦੇ। ਪਹਿਲਾਂ ਬਿੰਦੀਆਂ ਜੀ।
ਇਹਨੂੰ ਇਹਦੇ ਪੇ ਕਾਹਦੇ ਚੜਾਉਣਾ ਤੁਸੀਂ ਵੀਰ? ਓਏ।
ਹੈ ਚੜਾਉਣਾ ਤਾਂ 6 ਇੰਚੀ ਪਰੇ ਆਪਾਂ ਨੇ।
ਇਹ ਆ ਦੇ। ਇਹਦੇ ਪੇ ਚੜ੍ਹਨਾ ਇਹ।
ਓ ਯਾਰ, ਇਹਦੇ ਪਰ ਤਾਂ ਚੜ੍ਹਨਾ, ਪਿੱਛੇ ਜੇ ਪੈਪ ਪਰ ਰਬੜ ਚੜਾ ਕੇ ਤਾਂ ਹੀ ਚੜ੍ਹੂ।
ਉਹਦੇ ਵਾਲੇ ਪਰ ਨਾ। ਐਂ ਲੱਗਣਾ ਬਾਈ ਗੱਗੇ ਜੋੜ ਇਹ। ਲੱਗ ਗਿਆ? ਉਹ ਇੱਧਰ ਪੈ ਜਾਣਾ। ਆਹ ਕੁੰਡੀਆਂ ਜਿਹੜੀਆਂ, ਇਹ ਕੁੰਡੀਆਂ 'ਚ ਪਾ ਕੇ ਉਧਰ ਪਾ ਦੇਣੀ।
ਹਾਂ।
ਜੋੜ ਲੀਕ ਤਾਂ ਹੋਣਾ ਨਹੀਂ ਚਾਹੀਦਾ। ਬਾਕੀ ਭਾਈ ਸਾਡੇ ਉਹ ਦੱਸੂਗੇ, ਜੱਜ ਸਾਹਿਬ ਜੀ ਇੱਧਰ ਨੂੰ ਗਏ ਹੋਏ ਆ, ਚਾਚਾ। ਉਹਨੇ ਬਾੜਦੇ ਉਹਨੂੰ।
ਕਿੰਨੇ ਦਾ ਸੌਦਾ ਹੋਇਆ ਬੂਟਿਆਂ ਦਾ ਉਹਨਾਂ ਦਾ?
ਹੈਂ?
ਹੋ ਗਿਆ ਸੌਦਾ?
ਸੌਦਾ ਹੋ ਗਿਆ ਉੱਥੇ।
ਹਾਂ।
ਰੇਟ ਹੀ ਨਹੀਂ ਮੰਗਿਆ ਸਹੀ ਯਾਰ।
ਹਾਂ।
ਉਹ
ਰੇਟ ਬਹੁਤ ਘੱਟ ਮੰਗਿਆ ਜਾ ਕੇ।
ਖੁਸ਼ਮਾਲ ਦੇ ਬਾਪੂ ਨੂੰ ਭੇਜਿਆ ਜਾਵੇ, ਸੌਦਾ ਤਾਂ ਉਹਨੇ ਕਰਾਉਣਾ।
ਹਾਂ।
ਰੇਟ ਸਹੀ ਨਹੀਂ ਮੰਗਦਾ ਚਾਚਾ, ਰੇਟ ਹੋ ਕਰੀ ਜਾਂਦਾ।
ਗੱਗੇ ਡੈਡੀ ਨੂੰ ਗੱਗੇ ਡੈਡੀ ਨੂੰ 25-30 ਲੱਖ ਮੰਗ ਲੈਣਾ।
ਰੇਟ ਮੰਗਣ ਲੱਗੇ।
ਡਰਦਾ ਨਹੀਂ, ਘੱਟ ਰੇਟ ਮੰਗਦਾ ਉੱਥੇ ਜਾ ਕੇ।
ਆਹੋ, ਫਿਰ ਉਹੀ ਤਾਂ।
ਅਗਲਾ ਤਾਂ ਖੁਸ਼ ਹੋਣਾ ਵੀ ਘੱਟੇ ਦਾ ਵੀ ਜਾਇਜ਼ ਕੰਮ।
ਹੁਣ ਉਹਨੇ ਹੱਥ ਚੱਕ ਲਈ ਹੋਣੀ ਆ।
ਨਾ ਉਹ ਯਾਰ, ਇੱਕ ਵਾਰ ਤਾਂ ਵਪਾਰੀ ਬੱਸ ਜਾਂਦੀ ਜਾਂਦਾ।
ਹਾਂ, ਹਾਂ।
ਉਹ ਦੂਏ ਤੀਏ ਦਿਨ ਆਉਣਾ ਉਹਨੇ। ਕਹਿੰਦਾ ਮੈਂ, ਕਹਿੰਦਾ ਵਪਾਰੀ ਕਹਿੰਦਾ ਮੈਂ ਤੂੰ ਕਹਿੰਦਾ 3 ਦਿਨ ਬਾਅਦ ਆਊਂਗਾ। ਕਹਿੰਦਾ ਫਿਰ ਕਹਿੰਦਾ 3 ਦਿਨ ਬਾਅਦ ਕਹਿੰਦਾ ਰੇਟ ਹੋਰ ਹੋਊਗਾ।
ਮਲਕੀ ਸੀ ਕਹਿੰਦਾ।
ਆਹੋ, ਸ਼ੇਅਰ ਬਾਜ਼ਾਰ ਆ ਇਹ।
ਆਹ ਗੱਲ ਠੀਕ ਹੈ ਉਹਦੀ ਵੀ।
ਹਾਂ।
ਵੀ ਜੇ ਸੌਦਾ ਕਰਨਾ ਹੁਣ, ਸੌਦਾ ਤਾਂ ਨਾਲ ਦੀ ਨਾਲ ਦਾ।
ਸੌਦਾ ਦਾ ਟਾਈਮ ਦੀ ਟਾਈਮ।
ਟਾਈਮ ਟਾਈਮ ਆ। ਹੋ ਜਾਂਦਾ 13 ਲੱਖ ਦਾ ਹੀ ਹੋ ਜਾਂਦਾ ਸੌਦਾ।
ਹਾਂ।
ਉਹ ਵੀ ਠੀਕ ਤਾਂ।
ਹੁਣ ਇਹਨੂੰ ਯਾਰ ਮੌਕੇ ਦੀ ਗੱਲ ਹੋਰ
ਮੌਕੇ ਦੀ ਗੱਲ ਆ। ਇਹ ਤੈਨੂੰ ਗੱਲ ਦੱਸਾਂ ਮੈਂ, ਵਪਾਰੀਆਂ ਨੇ ਗਲਤ ਕੰਮ ਕਰ ਲਿਆ ਇਹ ਜੀ ਵਾਪਸ ਜਾ ਕੇ।
ਹਾਂ।
ਹਾਂ।
ਟਾਈਮ ਦੀ ਟਾਈਮ ਗੱਲ।
13 ਲੱਖ ਰੁਪਏ ਦਾ ਸਾਈ ਫੜਾ ਦਿੰਦੇ ਮੱਕੀ ਭਾਈ ਨੂੰ, ਸੌਦਾ ਹੋ ਗਿਆ ਤਾਂ ਹੁਣ ਨਹੀਂ ਹੋਣਾ ਹੈਗਾ।
ਕਿਆ ਪਤਾ ਮਾੜਾ ਜਿਹਾ।
ਹੁਣ ਆ ਕੇ ਮੱਕੀ ਵੀ ਦੱਸਿਆ ਸਾਨੂੰ ਵੀ 13 ਲੱਖ ਚ, ਮੈਂ ਕਿਹਾ ਪਾਗਲ ਹੋ ਗਿਆ ਤੂੰ। 13 ਲੱਖ ਦੇ ਬੂਟੇ ਦਾ ਬੂਟੇ ਜ਼ਿਆਦਾ ਬੂਟੇ ਯਾਰ।
ਕਿੱਲਾ ਬੈਠਿਆ 6 ਦਾ। 6 ਦਾ ਤੈਨੂੰ ਕੱਦਾ ਮਿਲਦਾ?
ਹਾਂ, ਮਿਲਦਾ ਸੀ ਤਾਂ ਕੱਦਾ। 7.5 ਪਰ ਖੜਾ। ਮੈਂ 7.5 ਲੱਖ ਦਾ ਰੇਟ ਚਾਹੀਦਾ ਕਿੱਲੇ ਦਾ ਘੱਟੋ ਘੱਟ।
ਇਹ ਗੁਣਾ ਘਟਾਓ ਕਰਕੇ ਕਿਹਨੇ ਭੇਜਿਆ ਤਾ ਇਹ?
ਪਤਾ ਨਹੀਂ, ਆਪੇ ਚਲੇ ਗਿਆ।
ਆਪ ਨਹੀਂ ਕਰ ਸਕਦਾ, ਐਡਾ ਰਿਸਕ ਲੈ ਸਕਦਾ ਇਹ।
ਮੈਨੂੰ ਨਹੀਂ ਪਤਾ।
ਹਰਸ਼ ਵੀ ਨੇ ਭੇਜਿਆ ਹੋਣਾ।
ਨਹੀਂ ਆ, ਪਤਾ ਨਹੀਂ।
ਚੱਲ ਭਾਈ, ਕੋਈ ਨਹੀਂ। ਹੁਣ ਪੰਮਾ ਗਿਆ ਪਿਆ?
ਹੁਣ ਪੰਮਾ ਇਹ ਹੁਣ ਐਗਜ਼ੈਕਟ ਪੁਆਇੰਟ ਲਾਉਣ ਗਏ ਹੁਣ ਇਹ।
ਅੱਛਾ।
ਵੀ ਐਗਜ਼ੈਕਟ ਵੀ ਕੱਲਾ ਕੱਲਾ ਬੂਟਾ ਮਿਲਣਾ ਇਹਨੇ, ਵੀ ਕਿਹੜਾ ਬੂਟਾ ਓਵਰ ਆ, ਕਿਹੜਾ ਛੋਟਾ, ਕਿਹੜਾ ਬੜਾ। ਵੀ ਹੁਣ ਰੇਟ, ਹੁਣ ਪੰਮਾ ਕਹਿੰਦਾ ਮੈਂ ਰੇਟ ਕੱਢਣਾ ਪੂਰਾ ਹੁਣ।
ਅੱਛਾ।
ਵੀ ਤੁਹਾਨੂੰ ਇੱਕ ਰੇਟ ਦੇ ਦੇਣਾ, ਇਹਦੇ ਘਾਟ ਨਾ ਵਿੱਚ।
ਨਹੀਂ, ਨਹੀਂ, ਇੰਨੀ ਛੇਤੀ ਨਹੀਂ ਆਉਂਦੇ।
ਨਾ, ਨਾ, ਹੁਣ ਕੱਲਾ ਕੱਲਾ ਬੂਟਾ ਮਿਲਣਾ, ਟਾਈਮ ਤਾਂ ਲੱਗੂਗਾ।
ਕਿਹੜਾ ਓਵਰ ਆ, ਕਿਹੜਾ ਅੰਡਰ ਆ, ਕਿਹੜਾ ਸੋਫਟ ਆ।
ਹਾਂ, ਵੀ ਪ੍ਰੋਪਰ ਬੂਟੇ ਗਿਣ ਕੇ ਕਿਆ ਰੇਟ ਲੱਗਣਾ ਹੈ। ਹੁਣ ਪੰਮੇ ਰੇਟ ਕੱਢਣ ਵੀ ਇੰਨੇ ਦੇ ਵਿਕਣੇ ਚਾਹੀਦੇ ਆ।
ਨਹੀਂ, ਨਹੀਂ, ਖੜ ਜਾ। ਆਹ ਖੋਲ।
ਮੇਰੇ ਹਿਸਾਬ ਨਾਲ ਤਾਂ ਬੂਟੇ ਹੈਗੇ ਯਾਰ ਇਹ 15-15 ਦੇ ਗੇਟ 'ਚ ਵੀ।
ਕੋਈ ਨਹੀਂ, ਟਾਈਟ ਹੋ ਗਿਆ।
15-15 ਲੱਖ ਦੇ ਬੂਟੇ ਹੈਗੇ ਆ।
ਹੋ ਗਿਆ ਸਵਾਰ ਕੇ। ਆ ਚੜਾ ਇਹਨੂੰ ਯਾਰ, ਕਿਸੇ ਢੰਗ ਨਾਲ ਹੋਰ ਨਹੀਂ ਸੁੱਟ ਲੈ ਇਹਨੂੰ।
ਉਹ ਤੁਸੀਂ ਯਾਰ ਬਜਰੀ ਲੈ ਕੇ ਲਾ ਕੇ ਪਾ ਦੋ, ਕਿਆ ਹੋਈ ਹੋ, ਕਿਹੜੇ ਕੰਮਾਂ 'ਚ ਪਏ ਵੇ?
ਬਜਰੀ?
ਹਾਂ।
ਉਹ ਨਹੀਂ, ਪਟਿਆ ਅੱਗੇ ਬਹੁਤ ਆ ਯਾਰ, ਕਿਆ ਫਾਇਦਾ ਫੇਰ ਪੱਟੀ ਜਾੜੋ ਯਾਰ, ਸੀਜ਼ਨ ਦਾ ਕੰਮ ਆ।
ਟੋਆ ਤਾਂ ਪੱਟਿਆ ਹੋਣਾ ਬਾਈ।
ਟੋਆ ਤਾਂ ਪੱਟਿਆ ਹੋਇਆ ਸਾਰਾ ਕੁਝ।
ਸਾਰਾ ਕੁਝ ਪਾਣੀ ਕੱਢਿਆ ਪਿਆ ਪ੍ਰੋਪਰ। ਜੇ ਕਿਤੇ ਸਾਨੂੰ ਆ ਕੱਲ ਸਕੀਮ ਮਿਲ ਜਾਂਦੀ, ਅਸੀਂ ਚੱਲਦੇ ਪਾਣੀ 'ਚ ਲਾ ਦੇਣਾ ਤਾ।
ਤੁਸੀਂ ਗਲਤ ਕੰਮ ਨਾ ਕਰੋ, ਬਜਰੀ ਲਿਆਓ, ਸੀਮੈਂਟ ਲਿਆਓ, ਟੋ ਦੋ।
ਸਾਰਾ ਕੁਝ ਪਿਆ, ਜੇ ਨਾ ਚੱਲਿਆ ਫਿਰ ਹੈ ਤਾਂ ਹੈਗੀ ਉਹ।
ਫੇਰ 13ਵੀਂ ਵਿੱਦਿਆ ਤਾਂ ਹੈਗੀ ਉਹ ਜਿਹੜੀ ਕਹਿੰਦੇ ਹੁੰਦੇ ਆ, ਸੀਮੈਂਟ ਵੀ ਪਿਆ, ਬਜਰੀ ਪਈ ਆ, ਆਹ ਰੇਤਾ ਵੀ ਪਿਆ।
ਮੋਟਰ ਚਲਾ ਦਿਓ ਯਾਰ, ਦੇਖੋ ਕਿੰਨਾ ਕੁ ਲੀਕ ਹੈ। ਮੋਟਰ ਚਲਾਓ।
ਉਹ ਬਾਈ ਆ, 3 ਘੰਟੇ ਲੱਗ ਗਏ ਉਹਨੂੰ ਖਾਲੀ ਕਰਨੇ ਨੂੰ। ਆ ਜਿਹੜਾ ਪਾਣੀ ਪੀਣਾ ਹੋਣਾ ਘਰ ਤੇ ਲਿਆ, ਮੋਟਰ ਕੋਲ ਬਟਨ ਕੋਲ ਨਹੀਂ ਜਾਣ ਦੇਣਾ ਤੈਨੂੰ।
ਮੈਂ ਚੱਲਿਆ ਵਾ, ਮੋਟਰ ਦੀ ਹਿੰਮਤ ਨਹੀਂ ਹੋਈ ਮੈਂ ਨਹੀਂ ਚਲਾਉਣ ਲੱਗਿਆ ਵਾ।
ਇੱਧਰ ਨੂੰ ਚੱਲਦੀ ਆ ਪਨੀਰੀ ਨੂੰ।
ਪਰ ਉਧਰ ਤਾਂ ਅਸੀਂ ਕੱਟਿਆ ਹੋਇਆ ਅੱਜ।
ਕਨੈਕਸ਼ਨ ਕੱਟਿਆ ਵਾ?
ਕਨੈਕਸ਼ਨ।
ਭਰ ਦੇ ਬੋਤਲ ਫਿਰ।
ਭਰ ਦਿੰਦੇ ਆ। ਚਾਚੇ ਨੂੰ ਐਣ ਦੇ ਹੁੰਦੇ ਮੂੰਹ ਸੁੱਕੇ ਪੋਣੇ ਆ ਰੇਟਾ ਲਾ ਲਾ ਕੇ। 15 ਲੱਖ ਜਾ ਕਿਹੜਾ ਮੂੰਹ ਸੁੱਕਦਾ ਹੀ ਆ। ਹੈ ਕਿ?
ਹੁਣ ਤਾਂ 2 ਤੋਂ 3 ਹਜ਼ਾਰ ਰੁਪਇਆ ਇਕੱਠਾ ਕਰਨਾ ਉਹਨਾਂ ਨੇ। ਤਾਂ ਗੱਲ ਬਣਨੀ।
ਚੱਲ ਦਿਖਾਉਂਦੇ ਆ ਚਾਚੇ ਨੂੰ ਬਾਈ।
ਆ ਜਾਣ ਦੋ ਬਾਈ, ਚੱਲ ਪਾਉਨੇ ਜਾਂ ਦਿਖਾਉਨੇ ਤੁਹਾਨੂੰ।
ਇਹਨੂੰ ਆਹ ਕਨੈਕਸ਼ਨ ਲਾ ਦੋ ਬਾਈ ਇਹਨੂੰ।
ਇਸ ਦੀ ਵੀ ਐਂ ਤਾਂ ਨਹੀਂ ਪੈਣਾ।
ਪੈਣਾ ਆਇਓ ਆ ਦੋਹੇ ਪਾਸੇ ਤੇ।
ਬਰਾਬਰ ਪੈਣਾ, ਬਰਾਬਰ। ਤੁਸੀਂ ਯਾਰ ਖੁਰਚੀ ਨਾ, ਪੈਪ ਨੂੰ ਖੁਰਚ ਲਓ ਉੱਪਰ ਤੇ।
ਨਹੀਂ, ਐਨ ਟਾਈਟ ਆ, ਚੜ ਗਿਆ।
ਤਾੜੀਆਂ ਵਜਾਓ ਬਿੱਲੋ ਤਾੜੀਆਂ।
ਚੱਲ ਹੁਣ ਉੱਥੇ ਚੱਲੀਏ।
ਚੱਲ ਬਾਈ।
ਚਲੋ ਜੀ, ਚਲੋ।
ਲੋ ਜੀ, ਲੋ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਸਾਡੇ ਦਰਮਿਆਨ।
ਭਾਈ ਯੋਗੀ ਗਿਆ ਲੈ।
ਇਹ ਆ ਬਾਈ ਯੋਗੀ, ਇਹ ਮੁੰਡਾ ਯੋਗੀ ਆ। ਉਹ ਆ ਬਾਈ, ਉਹ ਤੁਸੀਂ ਜਾਣਦੇ ਹੀ ਆ। ਚਾਚੇ ਦੇ ਤਾਂ ਲਿਆਂਦਾ ਜੁਗਾੜ, ਆ ਚੜਾ ਦੇਣਾ।
ਠੀਕ ਹੈ।
ਆ ਵੀ ਠੀਕ ਹੈ। ਹੈਂ? ਹੁਣੀ ਚੈੱਕ ਹੋ ਜਾਣਾ।
ਇਹੀ ਚੀਜ਼ ਚੜ੍ਹਨੀ ਆ।
ਪਹਿਲਾਂ ਬਜਰੀ ਪਾਉਣ ਲੱਗੇ ਤੇ ਅਸੀਂ, ਹੁਣ ਵੱਢ ਕੇ ਆ ਚੜਾ ਦੇਣਾ।
ਠੀਕ ਹੈ ਵੀ ਜੀ।
ਯਾਰ ਦੁਖਦੀ ਤੇਰੀ।
ਮੂੰਹ ਦੁਖਦਾ। ਮੈਂ ਤਾਂ ਰੋਟੀ
ਇਹ ਮੂੰਹ ਪਤਾ ਕਾਹਦੇ ਦੁਖਦਾ? ਇਹ ਬੜੇ ਪੈਸੇ ਗਿਣੇ ਅੱਜ। 15 ਲੱਖ ਹੈ ਜਾਂ 14 ਲੱਖ।
ਇੰਚੀ ਟੇਪ ਜੇਬ ਚ ਪਾਈ ਫਿਰਦਾ, ਦੇਖ ਤਾਂ।
ਉਹ ਕਿੰਨਾ ਬਣਾਇਆ ਫਿਰ ਰੁਪਈਆ ਭਾਈ ਤੈਂ?
ਰੁਪਈਆ ਨਹੀਂ ਬਣਾਇਆ ਹਲੇ ਤਾਂ ਅਸੀਂ ਬਾਈ।
ਬਾਈ, ਇਹ ਤਾਂ ਮਿਣ ਕੇ ਆਏ ਆ।
ਕੇ ਆਏ ਆ ਹੁਣ ਇੱਥੇ।
ਕਿਆ ਹਿਸਾਬ ਕਿਤਾਬ ਬਣਿਆ?
ਅਜਾ ਉਹ ਕੱਢੂੰਗੇ ਬੈਠ ਕੇ।
ਕੱਢੂੰਗੇ, ਦੇਖਦੇ ਕਿੰਨੇ ਕੁ ਓਵਰ ਦੇ ਆ।
ਕੱਢ ਲੈ ਭਾਈ।
ਆ ਕਾਪੀ ਤੇਰੇ ਸਾਹਮਣੇ ਲੈ, ਤੂੰ ਦੇਖ ਲੈ ਗਿਣੇ ਜੀ ਕਿੰਨੇ ਕੁ।
ਨਾ ਭਾਈ, ਇਹ ਤੇਰਾ ਮੈਥ ਤੈਨੂੰ ਸਮਝ ਆਵੇ।
ਮੇਰਾ ਮੈਥ ਕੋਈ ਨਹੀਂ ਹੈਗਾ।
ਤੂੰ ਸਾਨੂੰ ਪੈਸੇ ਦੱਸ ਦੀਂ ਕਿੰਨੇ, ਅਸੀਂ ਉਨੇ ਮੰਗ ਹੈ ਚਾਚੇ, ਕਿੰਨੇ ਲੱਖ?
ਹਾਂ, ਪੈਸੇ ਦੱਸ ਦੀ। ਅਜੇ ਕੁਝ ਨਹੀਂ ਗਿਣਿਆ ਯਾਰ, ਇਹ ਤਾਂ ਲਿਖ ਲਿਆ ਏ।
ਆ ਤਾਂ ਲਿਖ ਲਿਆ ਬੂਟੇ। ਕਿੰਨੇ ਦਾ ਕਿਹੜਾ, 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 ਕਿੰਨਾ, ਕਿਹੜਾ, ਕਿੰਨਾ, ਕਿੰਨਾ।
ਕੱਲਾ ਕੱਲਾ ਬੂਟਾ ਗਿਣ ਕੇ ਲਿਆ, ਦੇਖ ਲੈ।
ਹਾਂ, ਮਿਣ ਕੇ ਲਿਆਏ।
4-500 ਬੂਟਾ ਹੋਣਾ।
ਓਵਰ ਦੇ ਬੂਟੇ ਮਿਣੇ ਹੋਣੇ।
ਮੈਂ ਸਾਰੇ ਕਰਤੇ।
ਨਾ ਤੈਂ ਕਾ
ਹੁਣ ਓਵਰ ਤਾਂ 10 ਇੰਚ ਦੇ ਉੱਪਰ ਸਟਾਰਟ ਹੈ।
ਓਵਰ।
ਹਾਂ।
ਸਾਰੀ
ਚਾਚੇ ਨੇ ਵੇਚਣੇ ਯਾਰ।
ਉਹ ਤਾਂ ਸਾਰੇ ਓਵਰ ਹੈ।
ਠੀਕ ਆ।
ਹੈ ਕੋਈ ਗਾਹਕ? ਓ।
ਚਲੋ ਲਾਓ ਇਹਨੂੰ ਹੁਣ ਫਿਰ।
ਫਿਰਦੇ ਆ, ਭੱਜੇ ਦੇ ਵਿੱਚ ਤਾਂ ਭੱਜਦੇ ਫਿਰਦੇ।
ਆ ਚੱਲੀਏ ਦਲਵੀਰ, ਲਿਆ ਰੀ।
ਚਾਚੇ ਚੱਲ ਮਾੜੀ ਕਰਾ ਹਿੰਮਤ।
ਮੈਂ ਜਾਣਾ ਯਾਰ, ਜਾਣਾ ਮੈਂ।
ਕਿੱਥੇ ਜਾਣਾ?
ਤਾਂ ਕਾ ਜਵਾਬ ਦੇਣਾ ਤੈਂ?
ਜਵਾਬ ਨਹੀਂ ਦੇਣਾ ਮੈਂ, ਜਾਣਾ ਮੈਂ।
ਕਿੱਥੇ ਜਾਣਾ?
ਇਹਨੂੰ ਪੁੱਛ, ਮੈਂ ਤਾਂ ਲਖਣਾ ਤਾਂ ਕਹੀ ਲੈਣ ਆਇਆ।
ਕਿੱਥੇ ਜਾਣਾ?
ਪਾਣੀ ਲਾਉਣ। ਉਹ ਪਾਣੀ ਛੱਡਿਆ ਹੋਇਆ ਉੱਥੇ, ਸੂਏ ਟੁੱਟ ਜਾਂਦਾ।
ਫੇਰ ਇੰਨਾ
ਕਿੱਥੇ ਨੂੰ ਜਾਣਾ ਤਾਂ ਝੱਲੀਆਂ ਟੈਂਟ ਟੈਂਟ ਲੱਗੇ ਹੋਏ, ਤਿੰਨ ਟੈਂਟ ਲੱਗੇ ਹੋਏ।
ਹਾਂ, ਤੈਂ ਕਿੱਥੇ ਨੂੰ ਜਾਣਾ?
ਇੱਕ ਸੋਸਾਇਟੀ ਮੂਹਰੇ, ਉਹਦੇ ਖੇਤ 'ਚ ਲੱਗਿਆ ਹੋਇਆ, ਇੱਕ ਝੱਲੀਆਂ ਗੁਰਦੁਆਰੇ ਮੂਹਰੇ ਲੱਗਿਆ ਹੋਇਆ।
ਉੱਥੇ ਕਾਹਦਾ?
ਛਬੀਲ ਆ।
ਮੈਨੂੰ ਕੋਈ ਫਰਕ ਨਹੀਂ ਆ, ਮੇਰੇ ਤਾਂ ਮੂੰਹ ਦੁਖਦਾ, ਮੈਂ ਤਾਂ ਖਾਣਾ ਹੀ ਨਹੀਂ ਕੁਝ।
ਉਹ ਖਾਣੇ ਵਾਲੀਆਂ ਚੀਜ਼ਾਂ ਨਹੀਂ, ਪੀਣੇ ਵਾਲੀਆਂ।
ਪੀਣੇ ਵਾਲੇ ਕਾ ਛੋਲੇ ਵੀ ਆ ਅੱਜ।
ਹੈਂ?
ਛੋਲੇ ਵੀ ਆ।
ਤੁਹਾਡੇ ਅੱਡੇ ਪਰ ਵੀ ਲੱਗੇ ਵੀ ਡੀਜੇ ਰੱਖੇ ਹੋਏ ਆ।
ਸਭ ਪਾਸੇ ਚੱਲਣਾ।
ਉਹ ਸੁਰਤਾਂ ਵਾਲਿਆਂ ਦੇ ਪਿੱਛੇ ਇੱਕ ਚੌਂਤੇ
ਕਿੱਥੇ ਲੱਗ ਦੁਖਦਾ ਚਾਚੇ?
ਮੂੰਹ ਤਾਂ ਸਾਰਾ ਹੀ ਪੱਕ ਗਿਆ ਵਾਲਾ।
ਅੱਛਾ।
ਮੈਂ ਉਮੀਦ ਨਹੀਂ ਆ।
ਹੁਣ ਉਹੀ ਗੱਲ ਹੋ ਗਈ ਤੇ ਨਾ, ਹੁਣ ਤੂੰ ਪੀਣੇ ਵਾਲੀਆਂ ਚੀਜ਼ਾਂ ਪੀ। ਕਹਿੰਦਾ ਛੋਲੇ ਖਾਣੇ ਨਹੀਂ ਮੈਂ।
ਲਓ ਫੜੋ, ਚਲੋ।
ਚਲੋ। ਲਿਆ ਬਈ।
ਹੈਲੋ। ਵੱਢਣਾ ਯਾਰ ਵਿੱਚ ਤੇ ਮੰਮੇ।
ਵੱਢੋ ਫਿਰ ਦੇਖ ਕੇ ਤੇ ਹਿਸਾਬ ਨਾਲ ਵੱਢਣਾ।
ਹਮੇ ਦੇ ਮਾੜੀ ਜਿਹੀ ਸਲਾਹ ਕੋਈ।
ਹੇਠਾਂ ਦੇ ਹਿਸਾਬ ਨਾਲ।
ਹੈਲੋ।
ਟੁੱਟਿਆ ਪਿਆ ਜਿੰਨਾ ਉਨਾ ਵੱਢ ਹੋਣਾ।
ਹਮੇ ਦੇ ਦੇ ਸਲਾਹ ਕੋਈ।
ਟੋਟਾ ਸਾਡੇ ਕੋਲ ਪਿਆ
ਬੋਲੋ ਸਹੀ ਕੁਛ।
ਮੈਂ ਵੱਢ ਲਿਆ ਉਹ।
ਹਾਂ।
ਵੱਢ ਲਿਆ ਜਿੰਨਾ ਟੁੱਟਿਆ ਵਾ।
ਅੱਛਾ।
ਇਹਨੂੰ ਰੱਖ ਦੇ ਉਰੀ ਫਿਰ।
ਛਿੱਟਾ ਵੀ ਲਾਉਣਾ ਜੇ ਕੋਈ ਹੈਗਾ ਚਾਹਵਾਨ ਲਾ ਸਕਦਾ।
ਹੈਂ?
ਪਨੀਰੀ ਦਾ ਛਿੱਟਾ।
ਹਾਂ।
ਮੈਂ ਇੱਧਰ ਆ।
ਨਾ ਬਾਈ। ਚੱਲਦਾ ਫਿਰ।
ਹਾਂਜੀ। ਲਓ ਜੀ, ਵਿਆਹ ਛਿੜ ਗਿਆ। ਵਿਆਹ ਮੈਨੂੰ ਅੱਗੇ ਵੀ ਛਿੜਿਆ ਵਾ ਲੱਗਦਾ ਇੱਕ।
ਹਾਂ।
ਪਹਿਲਾਂ ਤਾਂ ਦੇਖ ਲਈਏ। ਪੰਮੇ ਬਾਈ, ਆ ਠੀਕ ਆ, ਬਜਰੀ ਨਾਲ ਹੁਣੀ ਚੈੱਕ ਹੋ ਜਾਣੀ।
ਲਾ ਪਾ ਦਲਵੀਰ।
ਚੜ੍ਹ ਜੂ?
ਚੜੂੰਗੀ ਤਾਂ ਸਹੀ, ਔਖੀ ਚੜ੍ਹਨੀ ਆ ਮਾੜੀ ਜੀ।
ਇਹਨਾਂ ਨੂੰ ਆ ਮਾੜਾ।
ਉਹ ਫਿਰ ਉਧਰ ਨੂੰ। ਚੜ੍ਹ ਗਈ।
ਸਤਵੀਰ ਆ, ਉਹੀ ਥੋੜੋ ਆ।
ਹਾਂਜੀ।
ਬਾਰਿਆਂ ਦੇ ਤਾਂ ਛੇੜਨੇ ਦੀ ਲੋੜ ਨਹੀਂ ਸਤਵੀਰ।
ਆਪੇ ਇਹਨੇ ਵਿੱਚ ਵੜ ਜਾਣਾ।
ਉਹ ਕਰ ਹੁਣ ਤੂੰ।
ਲਾ ਲੋਸ਼ਨ ਜਿਹਾ ਲਾ ਉਹਨੂੰ ਹੁਣ।
ਲੋਸ਼ਨ ਨਾ ਲਾਈਂ ਪਹਿਲਾਂ, ਉਹ ਪੈਪ ਦੇਖ ਵੀ ਪੂਰਾ ਏ। ਕਿੰਨਾ ਕੁ ਵੱਢ ਹੋਊਗਾ, ਉਨਾ ਕੁ ਵੱਢੀਂ, ਵਾਧੂ ਨਾ ਵੱਢੀਂ।
ਇੱਧਰ ਵੱਢ ਲਈ ਨਾ ਉਹ, ਗੋਲ ਹੋ ਜਾਊਗਾ।
ਹਾਂ। ਇੱਧਰ ਗੋਲ
ਤੂੰ ਪਹਿਲਾਂ ਉਂਗਲ ਦਾ ਤਾਂ ਫਰਕ ਪਾ ਗਿਆ ਵੱਢਣ ਲੱਗਿਆ।
ਉਹ ਜੋਗੀ ਟਾਈਟ ਬਹੁਤ ਆ ਪੈਪ।
ਇੰਨਾ ਯਾਰ, ਇੰਨਾ ਵਿੱਚ ਚਲੇ ਜਾਣਾ ਇਹ।
ਤੇ ਪੂਰਾ ਹੀ ਹੈ ਤੇਰਾ।
ਪੂਰਾ ਹੀ ਆ ਯਾਰ।
ਵੱਢਣਾ ਕਿਆ ਇਹ?
ਵੱਢਣਾ ਕਾ, ਰਹਿਣ ਦੇ, ਘਟ ਜਾਣਾ ਤੇਰਾ।
ਵੱਢਣਾ ਪੈਣਾ ਤੈਨੂੰ, ਚੜ੍ਹਨਾ ਨਹੀਂ ਉਹਨੇ।
ਚੜੂਗਾ ਪੰਮੇ।
ਚੜਾ ਕੇ ਦੇਖ।
ਰਹਿਣਾ ਯਾਰ, ਉਂਗਲ ਦਾ ਕਾਹ ਚੜਾ।
ਪੈਣਾ ਨਹੀਂ ਵਿੱਚ। ਜਿੰਨਾ ਚਿਰ ਸਿੱਧਾ ਨਹੀਂ ਹੁੰਦਾ ਇਹ ਨਾ। ਪੈ ਗਿਆ?
ਪਾ ਦਿੰਦੇ ਥੱਲੇ।
ਪਾ ਦੇ ਧੱਕੇ ਗੱਲ।
ਇਹਨੂੰ ਲਾ।
ਵਿੱਚ ਵਾਲਾ ਮੱਝ ਮਜ਼ਬੂਤੀ ਕਰੂਗਾ ਤੇ।
ਵਿੱਚ ਵੀ ਪਾਉਂਦੇ।
ਵਿੱਚ ਹੀ ਪਾ ਦੇਣਾ।
ਲੋਸ਼ਨ ਦਿੱਤਾ। ਨਲਾਉਣ ਲੱਗੇ ਵੀ ਐਨ।
ਵਾਧੂ ਸਾਲਾ ਬਚਦਾ ਪਿਆ, ਕੋਈ ਕੰਮ ਵੀ ਨਹੀਂ ਹੋਣਾ। ਇਹ ਵੀਰੇ ਨਾਲ ਰੱਖਿਓ ਤੇ ਸਾਲ ਤੁਹਾਨੂੰ ਲੋੜ ਈ ਪੈਣੀ ਇਹਦੀ।
ਖਬਰੇ ਕਦ
ਰਾਤ ਇੱਕ ਹੋਰ ਲੈ ਕੇ ਰੱਖੀ।
ਖਬਰੇ ਗੱਲ ਹੀ ਕੋਈ ਜਾਣਾ ਹੈ।
ਆ ਦੋ ਤਿੰਨ ਜੰਤਰ।
ਚੱਲਦੇ ਪਾਣੀ ਚਲਾਉਣਾ ਸਿੱਖ ਲਓ, ਨਾ ਮੂਹਰੇ ਡੀਜ਼ਲ ਆ ਗਿਆ।
ਆਪਣੀ ਇੱਕ ਉਹਨਾਂ ਦਾ ਜਿਹੜੇ ਪੈਰ ਨੇ ਪੱਟਣ ਉਹਦੇ ਕਹੀ ਪੂਰੀ ਉਹ ਕੋਹੋ ਜੀ ਕਹੀ ਲਿਆਓ ਇੱਕ।
ਕਿੱਟ ਲਈਏ ਪੂਰੀ।
ਛੋਟੀ ਜੀ ਹੈ।
ਆ ਜਿਹੜੇ ਕਸ਼ਮੀਰੀ ਜਿਹੇ ਆਉਂਦੇ ਹੁੰਦੇ ਨਾ।
ਕਿੱਟ ਲਈਏ ਪੂਰੀ।
ਹਾਂ।
ਭੈਣ ਚੋ ਚੜ੍ਹਦਾ ਬਹੁਤ ਆ ਸਾਲਾ ਇਹ।
ਕਿਆ?
ਆ ਸਲੂਸ਼ਨ।
ਲੋਕ ਤਾਂ ਨਸ਼ਾ ਕਰਦੇ ਆ ਸਾਲਿਆ, ਤੁਹਾਨੂੰ ਤਾਂ ਵਧੀਆ ਹੀ ਹੈ, ਭੋਲਾ ਦਿਹਾੜੀ ਵਧੀਆ ਲੰਘ।
ਥੱਲੇ ਗੱਲ ਆ ਸਤਵੀਰ ਉਹਨੂੰ ਜਿਹੜਾ ਬੜਾ ਏ। ਦੂਏ ਪਾਸੇ ਨੂੰ, ਹਾਂ ਏ, ਫੇਰ ਚੜੂੰਗਾ। ਹਾਂ।
ਦੇਖੀ, ਉਂਗਲੀ ਕੱਢ ਲੈ।
ਬਸ।
ਮੈਂ ਛੋਟਾ ਹੋ ਗਿਆ ਹੁਣ।
ਇਹ ਤਾਂ ਹੋਣਾ ਹੀ ਹੈ ਛੋਟਾ ਹੁਣ, ਇਹਨਾਂ ਨੇ ਜਿੰਨਾ ਵੱਢਿਆ।
ਵੱਢੇ ਹੀ ਨਹੀਂ ਅਸੀਂ। ਇਹ ਤਾਂ ਜਿੰਨਾ ਮੈਂ ਵੱਢਿਆ ਬਾਈ, ਉਨਾ ਤਾਂ ਵੱਢਣਾ ਹੀ ਦਾ।
ਫਿਰ ਥੋੜਾ ਜਿਹਾ ਦੂਆ ਟੋਟਾ ਛੋਟਾ ਫਿਰ ਵਿੱਚ ਵਾਲਾ।
ਆ ਇਹਨੂੰ ਚੜਾਉਣਾ ਪੈਣਾ ਉੱਪਰ ਇਹਦੇ।
ਚੜਾ ਦੇ।
ਆਓ ਚੜੋ ਵਿੱਚ।
ਲਓ ਜੀ।
ਕਿਆ ਕਰਨਾ ਕਿਆ ਹੈ?
ਦੱਬ ਨੂੰ ਥੱਲੇ ਨੂੰ।
ਥੱਲੇ ਨੂੰ ਨਹੀਂ, ਉੱਪਰ ਨੂੰ ਚੱਕ ਹੋਣਾ। ਜੋਗੀ ਦਾ ਫਿਕਸ ਹੀ ਹੋ ਗਿਆ ਸਾਲਾ।
ਹੈਂ?
ਉਹਦਾ ਫਿਕਸ ਹੀ ਹੋਣਾ ਦਾ, ਉੱਧਰ ਤਾਂ ਨਹੀਂ ਹੁਣ ਵਿੱਚ।
ਉਹ ਇਹਨੂੰ ਕਰ, ਇਹਨੂੰ ਕਰ ਇੱਧਰ ਨੂੰ।
ਇਹਨੂੰ ਮੈਂ ਕਰਦਾ ਮੈਂ।
ਉੱਧਰ ਤੁਸੀਂ ਘੱਟ ਚੜਾਉਣਾ ਦਾ, ਪਰ ਬਾਅਦ ਚ ਦੇਖ ਕੇ ਚੜਾਉਣਾ, ਉੱਧਰ ਜ਼ਿਆਦਾ ਧੱਕਦਾ।
ਸਿੱਧਾ ਕਰ ਦੂੰ ਮੈਂ ਤਾਂ।
ਇਹ ਨਸ਼ਾ ਤੇ ਇਹਨੇ ਸਾਨੂੰ ਕਰ ਦੇਣਾ ਬਾਹਰ ਬੈਠਿਆਂ ਨੂੰ, ਜਿਹੜੇ ਹਾਲ ਹੋਏ ਵੇ ਆ।
ਬਹੁਤ ਨਸ਼ਾ ਵਿੱਚ ਯਾਰ।
ਚੜ੍ਹ ਗਿਆ।
ਬਸ, ਬਸ, ਬਸ।
ਪੰਮੇ ਬਾਈ, ਸਿਆਣੇ ਬੰਦੇ ਹੋਈ ਨਹੀਂ ਕਹਿੰਦੇ ਪੱਥਰ ਵਾਲੀ, ਪੱਥਰ ਵਾਲੀ ਉਹ।
ਪਾਈਪਲਾਈਨ?
ਹਾਂ।
ਉਹ ਤਾਂ ਫਿਰ ਹੈ ਉਹ ਆ।
ਲੈ।
ਕੋਈ ਨਹੀਂ, ਉੱਧਰ ਜ਼ਿਆਦਾ ਨਹੀਂ ਚੱਲ ਚੜਾ ਮਾੜਾ।
ਲੈ, ਆਹੀ ਕੁਝ ਕਰੀ ਜਾਓ, ਪਰ ਉੱਧਰ ਚੜਾ, ਉੱਧਰ ਚੜਾ।
ਤੁਹਾਡੇ ਯਾਰ ਪੱਕੀ ਸੜਕ ਬਣਾਈ ਬਣਨੀ ਚਾਹੀਦੀ ਸੀ ਸਾਲੀ, ਸੁਰਤਾਂ ਪੱਕੀ ਲੱਗਦੀ ਤਾਂ ਹੈਗੀ ਆ ਮੈਂ ਬਾਈ।
ਵਧੀਆ ਹਜੇ ਨਾ ਬਣੇ ਹਾਂ।
ਹਲੇ ਹਲੇ ਪਾਈਪਲਾਈਨ ਚੱਲ ਪਵੇ ਹੈ।
ਸੜਕ ਨਹੀਂ ਪਟੂਣੀ।
ਨਹੀਂ ਸੜਕ ਤੇ ਗੱਬੇ ਲੀਕ ਹੋਵੇ ਕਰਨਾ।
ਇਹਨਾਂ ਨੇ ਆਪਸ਼ਨ ਤਾਂ ਛੱਡੀ ਹੋਣੀ ਆ ਕਿ ਗੱਬੇ ਮੈਂ ਤਿੰਨਾਂ ਦੀ ਅੱਗੇ ਉਹਨਾਂ ਦੀ ਆ।
ਜੱਗਿਆਂ ਦੀ ਸਾਈਡ ਪਰ ਆ ਇੱਕ, ਆ ਉੱਥੇ ਆ ਗਈ ਲਾਈਨ, ਇੱਕ ਆ ਆ ਗਈ ਗੱਬੇ ਟੂਟੀ ਵਾਲੀ ਆ, ਚਾਰ ਲਾਈਨਾਂ ਹੋ ਗਈਆਂ।
ਗੱਬੇ ਫਿਰ ਸੜਕ ਤਾਂ ਤੁਸੀਂ ਛੇਦ ਕਰੇ ਪੂਰੇ ਐਨ ਨਰਮ ਹੋ ਗਈ। ਹੋਇਆ ਕੰਮ ਲੋਟ।
ਹੋ ਗਿਆ।
ਹਾਂਜੀ।
ਬਾ ਕਰਦੇ ਇੱਥੇ।
ਇੱਥੇ ਉਹ ਪਈ ਹੋਣੀਆਂ ਜੋ ਉਹ ਕੁੰਡੀਆਂ ਜੀ।
ਹਾਂ ਜਾਣੀ ਆਹ ਦੇਖੋ ਇੰਨੀਆਂ ਪੈਣੀਆਂ ਵਾਲੀਆਂ।
ਉਹ ਪਈਆਂ। ਮੈਂ ਚੰਗੀ ਮਜ਼ਬੂਤੀ ਆ।
ਤੇ ਜਿੰਨੇ ਮੂੰਹ ਉਹਨੇ ਪਾਉਂਗੇ ਹੁਣ।
ਇਹਨਾਂ ਦੇ ਮਗਰ ਲੱਗ ਕੇ ਮੈਂ ਵੀ ਪੰਗਾ ਤਾਂ ਲੈ ਲਿਆ, ਪਰ 8 ਇੰਚੀ ਦਵਾ ਤਾਂ ਲਈ, ਪਰ ਮੇਰੇ ਖੇਤ ਦੇ ਵਿੱਚ ਆਹ ਚੱਕਰ ਨਹੀਂ ਹੈਗਾ ਪਈ ਪੂਈ ਵਾਲਾ।
ਹੂੰ। ਚਲ ਆਪਣੇ ਖੇਤ ਚੋਂ ਲੀਕ ਕਰੂ ਜੇ ਕਰੂ।
ਪਤਾ ਸੀ ਪੱਥਰ ਵਾਲੀ ਬੋਏ ਦੀ 6-7 ਕਿੱਲਿਆਂ ਦੀ।
ਨਾਟੀ ਦੇ ਇੱਕ ਉਹ ਪਈ ਜੋਗੀ ਫੜਾਈ।
ਨਾੜ ਤਾਂ
ਇੱਕ ਪਰੇ ਚੜਾਏ ਵੇ ਸਾਰੇ।
ਉਹ ਜੋਗੀ ਇੱਕ ਹੋਰ ਪਈ ਉਹ ਉਹਦੇ ਪਰ।
ਇੱਕ ਦੇ ਘੱਟ ਵੀ ਚੱਲ ਜੂਗੀ, ਹਵਾ ਹੁਵਾ ਵਾਸਤੇ ਰੱਖ ਲਓ।
ਆਹੋ, ਪਾਣੀ ਲੀਕ ਕਰੀ ਜਾਊ।
ਪਹੀ ਵਿੱਚ ਗਿੱਲੀ ਰਹੂਗੀ, ਮਿੱਟੀ ਸੌਖੀ ਨਿਕਲ ਜਾਂਦੀ ਗਿੱਲੀ, ਦੇਖ ਲਾ ਤੇ ਹੁਣ।
ਭੈਣ ਚੋਦ ਦੀਆਂ ਕੁੰਡੀਆਂ ਨਹੀਂ ਪੈਂਦੀਆਂ ਹੁਣ।
ਸੱਟ ਮਾਰ ਲਾ ਮੜੀ ਇੱਕ ਪਾਸੇ ਤੇ।
ਸੱਟ ਮਾਰ ਬਾਹਰ ਤੇ।
ਥੋੜੀ ਫੜਾਈ ਜੂਗੀ।
ਉਹ ਪਈ ਜੋਗੀ ਪਿੱਛੇ।
ਉਹ ਤੇਰੇ ਭਾਣੇ ਕਿਤੇ ਸੌਖੀ ਚੱਲ।
ਪੂਰੇ ਤਾਂ ਭੈਣ ਚੋ ਬੁਲਬੁਲਾ ਜਿਹਾ ਫੁੱਲ ਗਿਆ ਇਹਦਾ। ਇਹਦੇ ਨਾਲ ਇੱਥੇ ਮੈਂ ਸੀਮੈਂਟ ਪਾਉਣਾ ਹੀ ਪੈਣਾ ਆਪਾਂ ਨੂੰ ਇਹਦੇ ਤੇ।
ਪਹਿਲਾਂ ਚਲਾ ਕੇ ਦੇਖ ਲੈ ਫਿਰ ਪਾ ਦੀ ਸੀਮੈਂਟ।
ਚਲਾ ਕੇ ਦੇਖ ਲੈ ਇੱਕ ਵਾਰ।
ਝੰਡੀ ਤਾਂ ਤੁਸੀਂ ਗੱਡੀ ਵੀ ਉਹ ਆ ਦੇਖ ਵੀ ਇੱਧਰ ਨੂੰ ਆਉਣਾ ਸਖਤ ਮਨਾ ਹੈ।
ਪਰਾਂ ਵਾਲੇ ਪਾਸੇ ਤੇ ਮਾਰੋ ਯਾਰ, ਜਿੱਧਰ ਘੱਟ ਚੜਾਓ ਵੱਧ ਚੜਾਓ ਜਿੱਧਰ ਦੇ।
ਆ ਰਬੜ ਨੇ ਨਾ ਇਹਦੇ ਵਿੱਚ ਵੜਨਾ।
ਹੂੰ ਹੂੰ।
ਹਾਂ,
ਰਾੜ ਤਾਂ ਬੜੀ ਨਹੀਂ ਹਜੇ ਵਿੱਚ।
ਤੇ ਤੁਸੀਂ ਪਾਉਣੀ।
ਉਹ ਤੁਹਾਡੀ ਰਬੜ ਨੂੰ ਬਲਦਾ ਪਿਆ ਵਾ, ਰਬੜ ਕਿਵੇਂ ਪੈ ਜੂਗੀ? ਉਹ ਪੱਧਰੀ ਕਰੋ, ਉਹ ਦੇਖ ਘੁੰਮੀ ਹੋਈ ਆ ਰਬੜ, ਆ ਦੇਖ ਉਧਰ ਵੀਰ।
ਪੇਚ ਕਸ ਲਿਆ।
ਹਾਂ, ਆ ਘੁੰਮੀ ਹੋਈ ਆ, ਇਹਨੂੰ ਕੱਢ ਕੇ ਰਬੜ ਨੂੰ ਪੱਧਰੀ ਕਰੋ ਤਾਂ ਵਾਲ ਕੱਢੋ।